ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਤੋਕੜ ਗੱਭਣ ਮੱਝ ਹੈਗੀ, ਚੈੱਕ ਪਾਸ ਆ ਤੇ ਤੀਜੇ ਸੂਏ ਇਹ ਸੂਈ ਵੀ ਆ ਤੇ ਚੌਥੇ ਸੂਏ ਲਈ ਇਹ 3 ਮਹੀਨਿਆਂ ਦੀ ਗੱਭਣ ਹੈਗੀ ਤੇ ਚੈੱਕ ਪਾਸ ਆ, ਚੈੱਕ ਕਰਾਈ ਵੀ ਆ ਤੇ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ, ਚੈੱਕ ਕਰਾ ਸਕਦੇ ਹੋ। ਤੇ 6 ਤੋਂ 7 ਲੀਟਰ ਇਹਦੇ ਥੱਲੇ ਦੁੱਧ ਹੈਗਾ ਗਾ। ਤੁਸੀਂ ਆਪਦੀ ਤਸੱਲੀ ਤੇ ਚੈੱਕ ਕਰਾ ਕੇ, ਪੂਰੀ ਆਪਦੀ ਤਸੱਲੀ ਕਰਕੇ ਤੇ ਤੁਸੀਂ ਲਿਜਾ ਸਕਦੇ ਹੋ। ਬੱਚਾ ਇਹਦੇ ਮਗਰ ਕੱਟਾ ਗਾ, ਇਹ ਕੱਟਾ ਗਾ ਇਹਦੇ ਮਗਰ, ਤੁਸੀਂ ਦੇਖ ਸਕਦੇ ਹੋ। ਤੋਰ ਕੇ ਤੁਹਾਨੂੰ ਆਪਾਂ ਇੱਕ ਵਾਰੀ ਦਿਖਾ ਦਿੰਨੇ ਆ ਤੇ ਤੁਸੀਂ ਜੱਜਮੈਂਟ ਕਰ ਸਕਦੇ ਹੋ। ਕੱਦ ਕਾਠ ਦਰਮਿਆਨੇ ਦੇ ਵਿੱਚ ਆ ਗਈ, ਬਾਕੀ ਸਿੰਗਾਂ ਦੀ ਕੁੰਡੀ ਹੈਗੀ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੇਖ ਸਕਦੇ ਹੋ। ਵੈਸੇ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ। ਤੇ ਥਣ ਥੁਣ ਵੀ ਦੇਖ ਸਕਦੇ ਹੋ, ਚੰਗੇ ਹੈਗੇ। ਥਣ ਦੇਖ ਸਕਦੇ ਹੋ। 6 ਤੋਂ 7 ਲੀਟਰ ਦੁੱਧ ਹੈਗਾ ਤੇ ਗੱਭਣ ਚੈੱਕ ਪਾਸ ਆ। ਤੁਸੀਂ ਅੱਜ ਤਸੱਲੀ ਕਰਕੇ ਚੈੱਕ ਕਰਾ ਕੇ ਤੁਸੀਂ ਲਿਜਾ ਸਕਦੇ ਹੋ। ਤੇ ਮੁੱਲ ਇਹਦਾ ਹੈਗਾ 57,000 ਇਹਦਾ ਮੁੱਲ ਹੈਗਾ। ਤੇ ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਤੇ ਇਸ ਤੋਕੜ ਗੱਭਣ ਮੱਝ ਨੂੰ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਹੈ ਜੀ।